ਮੇਰਾ ਨਾਮ ਜੀ ਸਰਦਾਰ ਅਮਰਜੀਤ ਸਿੰਘ, ਸਰਪੰਚ ਬਰਵਾਲੇ ਤੋਂ ਜੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਵੱਲੋਂ ਜਿਹੜਾ ਵਿਕਾਸ ਕੀਤਾ ਜਾ ਰਿਹਾ ਪਿੰਡ ਦੇ ਵਿੱਚ?
ਬਹੁਤ ਵਧੀਆ ਜੀ। ਆਮ ਆਦਮੀ ਪਾਰਟੀ ਜਿਹੜੀ ਆ, ਇਹਨੇ ਪਿੰਡਾਂ ਦੇ ਵਿੱਚ ਵੈਸੇ ਤੇ ਪਹਿਲਾਂ ਤੋਂ ਲੱਗੇ, ਪਰ ਹੁਣ ਵਿਕਾਸ ਜਿਹੜਾ ਜ਼ੋਰਾਂ ਤੇ ਕੀਤਾ। ਹਰ ਹਰ ਪਾਸੇ ਹੀ ਕੋਈ ਸੀਵਰੇਜ ਦਾ, ਕੋਈ ਆਪਣਾ ਕੋਈ ਗਰਾਊਂਡ ਦਾ, ਕੋਈ ਛੱਪੜਾਂ ਦਾ, ਕੋਈ ਪਾਈਪਲਾਈਨ ਦਾ, ਸਾਰੇ ਕੰਮ ਜਿਹੜੇ ਆ ਜੰਗੀ ਪੱਧਰ ਤੇ ਚੱਲ ਰਹੇ ਆ ਹਰ ਪਿੰਡ ਦੇ ਵਿੱਚ ਹੀ, ਤੇ ਸਾਡੇ ਵੀ ਇਸੇ ਤਰ੍ਹਾਂ ਤੇ ਕਾਫੀ ਜ਼ੋਰ ਸ਼ੋਰ ਨਾਲ ਕੰਮ ਚੱਲ ਰਿਹਾ ਜੀ।
ਤਾਂ ਕਿੰਨੀਆਂ ਕੋਈ ਇੰਟਰਲੋਕ ਟਾਈਲਾਂ ਜਿਹੜੀਆਂ ਲੱਗ ਚੁੱਕੀਆਂ ਤੇ ਕਿੰਨੇ ਕੁ?
ਸਾਡਾ ਕੰਮ ਅਸੀਂ ਸ਼ੁਰੂ ਕੀਤਾ ਤੇ ਬਸ ਹੁਣ ਚੱਲੀ ਜਾਣਾ। ਹਾਂਜੀ।
ਤਾਂ ਤਾਂ ਹੋਰ ਵੀ ਪਿੰਡ ਦੇ ਵਿੱਚ ਕੰਮ ਕੀਤਾ?
ਹਾਂਜੀ, ਹੋਰ ਛੱਪੜ ਆ ਜਿਹੜਾ ਥਾਪਰ ਮਾਡਲ ਆ, ਉਹਦੇ ਖੂਹ ਖਾ ਜਿਹੜੇ ਉਹ ਬਣਵਾਏ ਗਏ ਆ, ਤੇ ਇੱਕ ਨਵਾਂ ਛੱਪੜ ਜਿਹੜਾ ਉਹ ਮਨਜ਼ੂਰ ਕਰਵਾਇਆ, ਇੱਕ ਗਰਾਊਂਡ ਪਾਸ ਕਰਵਾਈ ਆ ਜੀ, ਉਹਦਾ ਕੰਮ ਪਰਸੋਂ ਚੱਲ ਪੈਣਾ। ਪਾਈਪਲਾਈਨ ਦੇ ਝਰੀਆਂ ਝੁਰੀਆਂ ਵੱਜੀਆਂ ਤੇ ਉਹ ਪਵਾ ਰਹੇ ਆ। ਇਸੇ ਤਰ੍ਹਾਂ ਤਰਤੀਬਵਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਹੋਣ ਵਾਲੇ ਆ, ਉਹ ਕਰਵਾ ਰਹੇ ਆ। ਇੱਕ ਇੰਜਣ ਲਿਆਂਦਾ ਛੱਪੜ ਚੋਂ ਪਾਣੀ ਕੱਢਣ ਵਾਸਤੇ, ਤੇ ਇੱਕ ਗਰੀਬ ਲੋਕਾਂ ਦੇ ਪੀਣ ਲਈ ਪਾਣੀ ਇੱਕ ਕੈਂਡੀ ਲਿਆਂਦੀ ਅੱਸੀ ਲੀਟਰ ਦੀ। ਇਸ ਤਰ੍ਹਾਂ ਜੋ ਵੀ ਸਹੂਲਤ ਪਿੰਡ ਨੂੰ ਚਾਹੀਦੀ ਆ, ਉਹਦੇ ਵੱਲੇ ਸਾਡਾ ਪੂਰੇ ਅਹ ਵਧੀਆ ਤਰੀਕੇ ਨਾਲ ਧਿਆਨ ਆ ਉੱਧਰ ਕਿ ਇਹ ਕੰਮ ਜਿਹੜੇ ਹੋਣੇ ਚਾਹੀਦੇ ਉਹ ਕਰਵਾਈਏ।
ਨਹੀਂ।
ਸੀਤਲ ਸਿੰਘ ਜੀ।
ਕਿਹੜਾ ਪਿੰਡ ਆ?
ਬਰਵਾਲਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪਿੰਡ ਦੇ ਵਿੱਚ
ਮੈਂ ਇਹ ਕਹਿੰਦਾ ਵਿਕਾਸ ਦਾ ਜਿਹੜਾ ਕੰਮ ਬਹੁਤ ਵਧੀਆ ਚੱਲ ਰਿਹਾ ਕਿ ਜਦੋਂ ਜਦੋਂ ਦੇ ਭੁੱਲਰ ਬਣੇ ਲਾਲਚ ਭੁੱਲਰ, ਤੇ ਬਹੁਤ ਕੰਮ ਵਧੀਆ ਚੱਲ ਰਿਹਾ। ਬਾਕੀ ਅਸੀਂ ਲਾਈਟਾਂ ਬਾਰੇ ਵੀ ਮਤੇ ਪਾਏ ਆ ਔਰ ਜਿਹੜੇ ਸ਼ੀਸ਼ੇ ਬਾਰੇ ਮਤੇ ਪਾਏ ਜਿਹੜੇ ਲੱਗਣੇ ਆ। ਬਾਕੀ ਹੋਰ ਜਿਹੜੇ ਕੰਮ ਸਾਰੇ ਜਿਸ ਤਰ੍ਹਾਂ ਜਿਹੜਾ ਕੰਮ ਆਊ ਉਸ ਤਰ੍ਹਾਂ ਚੱਲੀ ਜਾਣੇ ਆ। ਜਿਸ ਤਰ੍ਹਾਂ ਗ੍ਰਾਂਟ ਮਿਲੂ ਉਸ ਤਰ੍ਹਾਂ ਕੰਮ ਕਰਾਂਗੇ, ਵੱਧ ਤੋਂ ਵੱਧ ਕੰਮ ਚੜ੍ਹ ਕੇ ਅਸੀਂ ਜਿਹੜਾ ਕਰਾਂਗੇ ਔਰ ਕਰਦੇ ਰਵਾਂਗੇ।
ਤਾਂ ਪਿੰਡ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਸਹਿਯੋਗ ਬਹੁਤ ਵਧੀਆ ਮਿਲ ਰਿਹਾ ਜੀ। ਸਾਰੇ ਕੋਆਪਰੇਸ਼ਨ ਸਾਡੇ ਵਿੱਚ ਆਪਸ ਵਿੱਚ ਮੈਂਬਰਾਂ ਦਾ ਸਾਰੇ ਆ ਕੇ ਬੰਦਾ ਕੋਆਪਰੇਸ਼ਨ ਕੋਆਪਰੇਟ ਕਰ ਰਹੇ ਇੱਕ ਦੂਜੇ ਨੂੰ, ਉਹ ਇਸ ਤਰ੍ਹਾਂ ਕਰਦੇ ਰਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮਤਲਬ ਵੱਧ ਤੋਂ ਵੱਧ ਕੰਮ ਕਰਕੇ ਦਿਖਾਵਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਮੌਕੇ ਤੇ ਪਹੁੰਚੇ ਜੋ ਤੁਸੀਂ ਬਲਾਕ ਪ੍ਰਧਾਨ ਜੋ, ਅੱਜ ਪਿੰਡ ਬਰਵਾਲੇ ਵਿੱਚ ਜਿਹੜਾ ਵਿਕਾਸ ਚੱਲ ਰਿਹਾ ਹੈ, ਇਹਦੀ ਪੂਰੀ ਜਾਂਚ ਪੜਤਾਲ ਕੀਤੀ ਗਈ ਸਾਡੇ ਤੋਂ, ਕੀ ਕਹਿਣਾ ਚਾਹੋਗੇ?
ਅ, ਬਹੁਤ ਵਧੀਆ ਲੱਗਾ ਜੀ ਵੇਖ ਕੇ। ਸਰਪੰਚ ਸਾਹਿਬ ਤੇ ਪੂਰੀ ਟੀਮ ਜਿਹੜੀ ਆ ਬੜੀ ਤਨਦੇਹੀ ਨਾਲ ਜਿਹੜੇ ਕੰਮ ਕਰਾ ਰਹੀ ਆ। ਅੱਜ ਵੇਖਿਆ ਵਾ ਇਹਨਾਂ ਦੇ ਆ ਗਲੀ ਇੱਕ ਚੈੱਕ ਕੀਤੀ ਆ, ਥੱਲੇ ਗੜਕਾ ਪਾ ਕੇ ਪੂਰੀ ਇਹਦੀ ਅ, ਦਬਾਈ ਕਰਕੇ ਤੇ ਫੇਰ ਲਵਾ ਰਹੇ ਆ, ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੇ ਠੇਕੇਦਾਰ ਵੀ ਬਹੁਤ ਸੋਹਣੇ ਲੈਵਲ ਦੇ ਨਾਲ ਲਾ ਰਹੇ ਆ। ਵੀ ਮੈਨੂੰ ਲੱਗਦਾ ਵੀ ਲੰਮਾ ਸਮਾਂ ਜਿਹੜੀ ਇਹ ਗਲੀਆਂ ਕੱਢਣਗੀਆਂ, ਬੜੇ ਤਰੀਕੇ ਦੇ ਨਾਲ ਸੁਚ- ਸੁਚਾਰੂ ਢੰਗ ਦੇ ਨਾਲ ਲੱਗ ਰਿਹਾ ਕੰਮ।
ਹੋਰ ਜ- ਜਿਸ ਤਰ੍ਹਾਂ ਛੱਪੜ ਦਾ ਦੱਸਿਆ ਵਾ ਇਹਨਾਂ ਨੇ, ਸ- ਛੱਪੜ ਦਾ ਕੰਮ ਚੱਲ ਰਿਹਾ ਵਾ। ਤੇ ਆਂਗਣਵਾੜੀ ਦਾ ਕਮਰਾ ਵੀ ਤਿਆਰ ਹੋ ਗਿਆ ਵਾ।
ਆਂਗਣਵਾੜੀ ਦਾ ਕਮਰਾ ਤਿਆਰ ਹੈ।
ਇਸ ਤਰ੍ਹਾਂ ਜਿਹੜੇ ਗਰੀਬ ਲੋਕਾਂ ਦੇ ਕੋਠੇ, ਜਿਹੜੇ ਛੱਪੜ ਦਾ, ਆਂਗਣਵਾੜੀ ਦਾ, ਇਹ ਸਾਰੇ ਕੰਮ ਜਿਹੜੇ ਆ ਇਹ ਲਾਈਨ ਵਾਈਜ਼ ਚੱਲ ਰਹੇ ਆ ਤੇ ਚੰਗਾ ਸੰਯੋਗ ਦੇ ਰਹੀ ਸਾਰੀ ਟੀਮ ਜਿਹੜੀ ਇਹਨਾਂ ਦੀ।
ਲੋਕਾਂ ਦੇ ਕੋਠੇ ਪਵਾਏ ਆ ਜੀ।